ਵਾਲਾ ਹੈ ਤੇ ਮੌਤ ਦੇਣ ਵਾਲਾ ਵੀ ਇੱਕੋ ਹੀ ਹੈ। ਵੈਸੇ ਨਾ ਭਾਰਤ ਵਰਸ਼ ਦੇ ਅੰਦਰ ਧਰਮ ਗ੍ਰੰਥਾਂ ਦੇ ਵਿੱਚ ਵੇਖਿਆ ਜਾਏ ਤੇ ਇਦਾਂ ਹੈ, ਓੰ ਸ਼ਬਦ ਦਾ ਪਹਿਲਾਂ ਵੀ ਇਸਤੇਮਾਲ ਹੋਇਆ ਹੈ, ਪਹਿਲਾਂ ਵੀ ਉਹਦੀ ਵਰਤੋਂ ਕੀਤੀ ਗਈ ਹੈ, ਪਰ ਉਹਨਾਂ ਨੇ ਉਹਦਾ ਅਰਥ ਕੱਢਿਆ ਹੈ, ਇੱਕ ਦੇਵਤਾ ਹੈ ਜਿਹੜਾ ਧਰਤੀ ਨੂੰ ਪਾਲਦਾ ਹੈ, ਜਨਮ ਦਿੰਦਾ ਹੈ। ਇੱਕ ਦੇਵਤਾ ਹੈ ਜਿਹੜਾ ਪਾਲਦਾ ਹੈ ਤੇ ਦੂਜਾ ਦੇਵਤਾ, ਤੀਜਾ ਦੇਵਤਾ ਮੌਤ ਦੇਣ ਵਾਲਾ ਹੈ। ਹੁਣ ਵੇਖੋ, ਇੱਕ ਜਨਮ ਦੇਣ ਵਾਲਾ ਹੈ, ਇੱਕ ਪਾਲਣ ਵਾਲਾ ਹੈ ਤੇ ਇੱਕ ਮੌਤ ਦੇਣ ਵਾਲਾ ਹੈ। ਗੁਰੂ ਨਾਨਕ ਸਾਹਿਬ ਸਤਿਗੁਰੂ ਜੀ ਨੇ ਆਖਿਆ ਵੀ ਪਾਲਣ ਵਾਲਾ ਵੀ ਇੱਕੋ ਹੀ ਹੈ, ਜਨਮ ਦੇਣ ਵਾਲਾ ਵੀ ਇੱਕੋ ਹੀ ਹੈ ਤੇ ਮੌਤ ਦੇਣ ਵਾਲਾ ਵੀ ਇੱਕੋ ਹੀ ਹੈ। ਉਹਨੂੰ ਸਤਿਗੁਰਾਂ ਨੇ ਆਖਿਆ ਇੱਕ ਓੰਕਾਰ, ਇੱਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਹੈ ਜਿਹੜਾ ਇਸ ਇਸ ਕਾਇਨਾਤ ਦੀ ਰਚਨਾ ਕਰਨ ਵਾਲਾ ਹੈ। ਗੁਰੂ ਤੇਗ ਬਹਾਦਰ ਸਾਹਿਬ ਸਤਿਗੁਰੂ ਜੀ ਦੀ ਪਾਵਨ ਬਾਣੀ ਜਦੋਂ ਅਸੀਂ ਪੜ੍ਹਦੇ ਹਾਂ ਨਾ, ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੇ ਆਖਿਆ, ਸਾਧੋ ਰਚਨਾ ਰਾਮ ਬਣਾਈ। ਰਮੇ ਹੋਏ ਪਰਮੇਸ਼ਰ ਦੀ ਬਣਾਈ ਹੋਈ ਹੈ। ਇੱਕ ਬਿਨਸੈ ਇੱਕ ਅਸਥਿਰ ਮਾਨੈ, ਅਚਰਜ ਲਖਿਓ ਨਾ ਜਾਈ। ਇਹ ਤੇ ਪਰਮੇਸ਼ਰ ਦਾ ਆਪਣਾ ਅਚਰਜ ਹੈ, ਉਹਦੀ ਅਦਭੁਤਤਾ ਹੈ ਕਿ ਉਹਨੇ ਸਮੁੱਚੀ ਕਾਇਨਾਤ ਨੂੰ ਬਣਾਇਆ ਤੇ ਉਹਦੇ ਵਿੱਚ ਵਸ ਰਿਹਾ, ਉਹਦੇ ਵਿੱਚ ਵਸ ਰਿਹਾ। ਇੱਕੋ ਹੀ ਸਿਰਜਕ ਹੈ, ਇੱਕੋ ਹੀ ਸੰਚਾਲਕ ਹੈ, ਇੱਕੋ ਹੀ ਪਾਲਕ ਹੈ ਤੇ ਇੱਕੋ ਹੀ ਘਾਲਕ ਹੈ। ਇਹ ਨਹੀਂ ਹੈ ਕਿ ਮੌਤ ਦੇਣ ਵਾਲਾ ਵੱਖਰਾ ਹੈ। ਪਰ ਵੇਖੋ, ਸਨਾਤਨ ਧਰਮ ਦੇ ਮਤ ਅਨੁਸਾਰ ਵੇਖਿਆ ਜਾਏ, ਉਹ ਕਹਿੰਦੇ ਹੈ ਇੱਕ ਜਨਮ ਦੇਣ ਵਾਲਾ ਹੈ, ਦੂਜਾ ਪਾਲਣ ਵਾਲਾ ਹੈ, ਤੀਜਾ ਮੌਤ ਦੇਣ ਵਾਲਾ ਹੈ। ਤੇ ਸਭ ਤੋਂ ਵੱਧ ਮਾਨਤਾ ਜਿਹੜੀ ਉਹ ਮੌਤ ਦੇਣ ਵਾਲੇ ਦੀ ਕੀਤੀ ਜਾ ਰਹੀ ਹੈ। ਸਭ ਤੋਂ ਵੱਧ ਉਹਦੇ ਤੋਂ ਡਰਿਆ ਜਾ ਰਿਹਾ ਹੈ। ਸਭ ਤੋਂ ਵੱਧ ਜਿਹੜਾ ਹੈ ਹਿੰਦੁਸਤਾਨ ਦੇ ਅੰਦਰ ਤੁਸੀਂ ਵੇਖ ਲਓ, ਥਾਂ ਥਾਂ ਤੇ ਸੜਕ ਤੇ ਲੰਘਦਿਆਂ ਹੋਇਆਂ ਵੀ ਉਹਦੇ ਮੰਦਰ ਜਿਹੜੇ ਨੇ ਸਥਾਪਿਤ ਕੀਤੇ ਗਏ ਨੇ, ਕਿਉਂਕਿ ਮੌਤ ਤੋਂ ਡਰ ਲੱਗਦਾ ਹੈ। ਜਨਮ ਦੇਣ ਵਾਲੇ ਨੇ ਤੇ ਜਨਮ ਦੇਤਾ, ਉਹਦਾ ਕੰਮ ਖਤਮ ਹੋ ਗਿਆ। ਜਾਂ ਤੇ ਪਾਲਣ ਵਾਲਾ ਹੈ ਤੇ ਜਾਂ ਮੌਤ ਦੇਣ ਵਾਲਾ ਹੈ। ਗੁਰੂ ਨਾਨਕ ਸਾਹਿਬ ਸਤਿਗੁਰੂ ਨੇ ਆਖਿਆ, ਉਹ ਪਰਮੇਸ਼ਰ ਜਿਹੜਾ ਹੈ ਸਮੁੱਚੀ ਕਾਇਨਾਤ ਨੂੰ ਬਣਾ ਕੇ ਉਹਦੇ ਵਿੱਚ ਵਸਣ ਵਾਲਾ ਜਿਹੜਾ ਹੈ, ਉਹ ਚੀਜ਼ਾਂ ਨੂੰ ਬਣਾਉਣ ਲੱਗਿਆਂ, ਕੁਦਰਤ ਨੂੰ ਬਣਾਉਣ ਲੱਗਿਆਂ, ਕਾਇਨਾਤ ਨੂੰ ਬਣਾਉਣ ਲੱਗਿਆਂ ਕਿਸੇ ਦੀ ਸਲਾਹ ਨਹੀਂ ਲੈਂਦਾ। ਸਗਲ ਭਵਨ ਧਾਰੇ ਏਕ ਥੇ ਕੀਏ ਵਿਸਥਾਰੇ।
ਸਵਈਏ। ਧੰਨ ਗੁਰੂ ਅਰਜਨ ਸਾਹਿਬ ਸਤਿਗੁਰੂ ਜੀ ਕਹਿੰਦੇ ਨੇ, ਸਗਲ ਭਵਨ ਧਾਰੇ ਏਕ ਥੇ ਕੀਏ ਵਿਸਥਾਰੇ, ਸਰਬ ਰਹਿਓ ਭਰਪੂਰ ਆਪ ਹੈ ਨਿਰਾਰੇ। ਉਹ ਆਪਣੀ ਮਰਜ਼ੀ ਦਾ ਮਾਲਕ ਹੈ। ਪੁੱਛ ਨਾ ਸਾਜੈ, ਪੁੱਛ ਨਾ ਢਾਹੈ, ਪੁੱਛ ਨਾ ਦੇਵੈ ਲੇ। ਉਹ ਸਾਜਣ ਲੱਗਿਆਂ, ਬਣਾਉਣ ਲੱਗਿਆਂ, ਢਾਉਣ ਲੱਗਿਆਂ ਕਿਸੇ ਦੀ ਸਲਾਹ ਥੋੜੀ ਲੈਂਦਾ। ਉਹ ਆਪਣੀ ਮਰਜ਼ੀ ਦਾ ਮਾਲਕ ਹੈ। ਉਹ ਸਲਾਹ ਤੇ ਤਾਂ ਲਵੇ ਨਾ ਜੇ ਉਹਨੂੰ ਲੱਗੇ ਵੀ ਇਹ ਮੇਰੇ ਤੋਂ ਵੱਡਾ ਹੈ। ਆਪਾਂ ਸਲਾਹ ਕਿਹਦੀ ਲੈਂਦੇ? ਜਿਹਦੇ ਕੋਲ ਚਾਰ ਪੈਸੇ ਵੱਧ ਹੋਣ, ਲੱਗੇ ਵੀ ਇਹਦੀ ਵਿੱਤ ਜਿਹੜੀ ਹੈ ਮੇਰੇ ਤੋਂ ਵੱਧ ਹੈ, ਬੰਦਾ ਉਹਦੀ ਸਲਾਹ ਲੈਂਦਾ। ਆਪਣੇ ਤੋਂ ਛੋਟੇ ਗਰੀਬ ਗੁਰਬੇ ਦੀ ਸਲਾਹ ਥੋੜੀ ਲੈਂਦਾ, ਉਹਦੇ ਤੇ ਤੇ ਬੰਦਾ ਆਪਣਾ ਨਜ਼ਲਾ ਝਾੜਦਾ ਵੀ ਚੱਲ ਤੈਨੂੰ ਬਹੁਤ ਪਤਾ ਹੈ। ਪਰ ਪਰਮੇਸ਼ਰ ਜਿਹੜਾ ਆਪਣੀ ਆਪਣੀ ਮਰਜ਼ੀ, ਆਪਣੀ ਰਜ਼ਾ, ਆਪਣੀ ਮਰਜ਼ੀ ਦਾ ਮਾਲਕ ਹੈ। ਸਤਿਗੁਰੂ ਕਹਿੰਦੇ ਉਹ ਪਰਮੇਸ਼ਰ ਜਿਹੜਾ ਹੈ ਪਰਮ ਪਰਮ ਪਰਮੇਸ਼ਵਰੰਗ, ਹੇ ਪਰਮ ਸ੍ਰੇਸ਼ਟ ਪਰਮੇਸ਼ਰ, ਸਭ ਦੀ ਪਰੋਖ ਰੂਪ ਪਾਲਣਾ ਕਰਨ ਵਾਲਾ, ਸਭ ਦੀ ਪਾਲਣਾ ਕਰਨ ਵਾਲਾ ਹੈ। ਸੱਚੇ ਪਾਤਸ਼ਾਹ ਤੈਨੂੰ ਸਦਾ ਨਮਸਕਾਰ ਹੈ। ਇਸੇ ਲਈ ਗੁਰੂ ਤੋਂ ਬਲਹਾਰ ਜਾਂਦੇ ਆ, ਇਸੇ ਲਈ ਗੁਰੂ ਤੋਂ ਬਲਹਾਰ ਜਾਂਦੇ ਆ। ਤੇ ਗੁਰੂ ਨਾਨਕ ਸਾਹਿਬ ਸਤਿਗੁਰਾਂ ਜੀ ਨੇ ਤਾਂ ਸਾਡੇ ਜੀਵਨ ਨੂੰ ਪੂਰਨੇ ਪਾ ਕੇ ਆਖਿਆ। ਆਸਾ ਕੀ ਵਾਰ ਪਾਵਨ ਬਾਣੀ ਦਾ ਪਾਠ ਤੁਸੀਂ ਸ਼ਰਵਣ ਕਰ ਰਹੇ ਸੀ, ਪਹਿਲਾ ਸ਼ਲੋਕ ਹੈ। ਆਖਿਆ ਗੁਰੂ ਤੋਂ ਬਿਨਾਂ ਜੀਵਨ ਦੀ ਗਤੀ ਨਹੀਂ ਹੋਏਗੀ, ਗੁਰੂ ਤੋਂ ਬਿਨਾਂ ਜੀਵਨ ਦੇ ਅੰਦਰ ਚਾਨਣ ਨਹੀਂ ਹੋਏਗਾ, ਗੁਰੂ ਤੋਂ ਬਿਨਾਂ ਜੀਵਨ ਦੇ ਵਿੱਚ ਅਗਿਆਨਤਾ ਦੇ ਦਲਦਲ ਹੈ, ਗੁਰੂ ਤੋਂ ਬਿਨਾਂ ਜੀਵਨ ਦੇ ਵਿੱਚ ਕੁੱਪ ਹਨੇਰ ਵਰਤਿਆ ਪਿਆ ਹੈ। ਚਾਨਣ ਬਾਰੀ ਕਿੰਨਾ ਵੀ ਹੋਵੇ, ਸਤਿਗੁਰਾਂ ਨੇ ਬਚਨ ਵਰਤੇ, ਜੇ ਸੋ ਚੰਦਾ ਊਗਵੈ, ਜੇ ਸੋ ਚੰਦਾ ਊਗਵੈ। ਜੇ ਸੋ ਚੰਦਾ ਊਗਵੈ, ਜੇ ਸੋ ਚੰਦਾ ਊਗਵੈ। ਸੂਰਜ ਚੜੈ ਹਜ਼ਾਰ, ਸੂਰਜ ਚੜੈ ਹਜ਼ਾਰ।
ਸੂਰਜ। ਮਹਾਰਾਜ ਸਤਿਗੁਰੂ ਕਹਿੰਦੇ ਵੀ ਇੰਨਾ ਚਾਨਣ ਹੈ। ਵੇਖੋ, ਇੱਕ ਚੰਦਰਮਾ ਹੀ ਨਹੀਂ ਮਾਣ ਹੁੰਦਾ, ਐ ਦਿਨ ਚੜਾਇਆ ਹੁੰਦਾ ਹੈ। ਤੇ ਸਤਿਗੁਰੂ ਨੇ ਆਖਿਆ ਸੌ ਚੰਦਰਮਾ। ਫਿਰ ਇੱਕ ਸੂਰਜ ਦੀ ਗੱਲ ਨਹੀਂ, ਸੂਰਜ ਧਰਤੀ ਤੋਂ ਕਿੰਨਾ ਵੱਡਾ ਹੈ। ਸਤਿਗੁਰੂ ਕਹਿੰਦੇ ਹਜ਼ਾਰਾਂ ਹੀ ਸੂਰਜ ਹੋਣ। ਏਤੇ ਚਾਨਣ ਹੁੰਦਿਆਂ, ਏਤੇ ਚਾਨਣ ਹੁੰਦਿਆਂ, ਗੁਰ ਬਿਨ ਘੋਰ ਅੰਧਾਰ, ਗੁਰ ਬਿਨ ਘੋਰ ਅੰਧਾਰ, ਗੁਰ ਬਿਨ ਘੋਰ ਘੋਰ ਹਨੇਰਾ ਹੈ ਜੀਵਨ ਵਿੱਚ। ਗੁਰੂ ਤੋਂ ਬਿਨਾ ਘੋਰ ਹਨੇਰੇ ਦੇ ਨਾਲ ਭਰਿਆ ਪਿਆ, ਇਹਦੇ ਵਿੱਚ ਅਗਿਆਨਤਾ ਹੈ, ਇਹਦੇ ਵਿੱਚ ਭਰਮ ਹੈ, ਇਹ ਨਫ਼ਰਤ ਦੇ ਨਾਲ ਵੀ ਭਰਿਆ ਪਿਆ ਹੈ, ਇਹ ਆਸਾ ਤੇ ਤ੍ਰਿਸ਼ਨਾ ਨਾਲ ਵੀ ਭਰਿਆ ਪਿਆ। ਇੱਕ ਸ਼ਲੋਕ ਹੈ ਧੰਨ ਗੁਰੂ ਅਰਜਨ, ਧੰਨ ਗੁਰੂ ਨਾਨਕ ਸਾਹਿਬ ਸਤਿਗੁਰੂ ਜੀ ਦਾ, ਆਸਾ ਕੀ ਵਾਰ ਦਾ ਸ਼ਲੋਕ ਹੈ। ਵੇਖੋ, ਜਦੋਂ ਜੀਵਨ ਦੇ ਵਿੱਚ ਅਗਿਆਨਤਾ ਵਾਪਰਦੀ ਹੈ, ਜਦੋਂ ਇਹ ਮਨ ਚਸਕਿਆਂ ਦੇ ਅਧੀਨ ਹੁੰਦਾ ਹੈ, ਜਦੋਂ ਇਹ ਮਨ ਚਸਕਿਆਂ ਦੇ ਅਧੀਨ ਹੁੰਦਾ ਹੈ ਤੇ ਉਹਦੇ ਨਾਲ ਰਲਦਾ ਹੈ ਪਾਪ। ਤੇ ਜਦੋਂ ਪਾਪ ਰਲਦਾ ਹੈ ਤੇ ਫਿਰ ਉਹਨਾਂ ਨੂੰ ਸਲਾਹ ਦੇਣ ਵਾਲਾ ਕੌਣ ਆਉਂਦਾ ਹੈ ਭਲਾ? ਜੇ ਸਲਾਹ ਦੇਣ ਵਾਲਾ ਕੋਈ ਵਿਭਚਾਰੀ ਆ ਜਾਏ ਤੇ ਫਿਰ ਵੇਖੋ ਉਹਦੇ ਤੋਂ ਭਲੇ ਦੀ ਆਸ ਕੀਤੀ ਜਾ ਸਕਦੀ ਹੈ ਭਲਾ? ਉਹਦੇ ਤੋਂ ਭਲੇ ਦੀ ਆਸ ਨਹੀਂ ਕੀਤੀ ਜਾ ਸਕਦੀ। ਚੇਤੇ ਵਿੱਚ ਰੱਖਣਾ, ਲੋੜਾਂ ਮਨੁੱਖ ਦੇ ਜੀਵਨ ਦੀਆਂ ਪੂਰੀਆਂ ਹੋ ਜਾਂਦੀਆਂ ਨੇ, ਚਸਕੇ ਬਿਨਾਂ ਪਾਪ ਤੋਂ ਪੂਰੇ ਨਹੀਂ ਕੀਤੇ ਜਾ ਸਕਦੇ। ਚਸਕੇ ਪੂਰੇ ਕਰਨੇ ਐ ਤੇ ਤੁਹਾਨੂੰ ਪਾਪ ਕਰਨਾ ਹੀ ਪਏਗਾ। ਚਸਕਿਆਂ ਦਾ ਤੇ ਪਾਪ ਦਾ ਆਪਸੀ ਬੜਾ ਰਿਸ਼ਤਾ ਹੈ। ਗੁਰੂ ਨਾਨਕ ਸਾਹਿਬ ਸਤਿਗੁਰੂ ਜੀ ਦਾ ਬੋਲ ਮੈਂ ਤੁਹਾਡੇ ਨਾਲ ਸਾਂਝਾ ਕਰਾਂ। ਲਬ ਪਾਪ ਦੁਇ ਰਾਜਾ ਮਹਿਤਾ, ਲਬ ਚਸਕੇ, ਪਾਪ, ਲਬ ਚਸਕੇ। ਚਸਕੇ ਜਿਹੜੇ ਐ ਬਿਨਾਂ ਪਾਪ ਤੋਂ ਪੂਰੇ ਨਹੀਂ ਆਉਣਗੇ। ਤੇ ਗੁਰੂ ਨਾਨਕ ਸਾਹਿਬ ਸਤਿਗੁਰੂ ਜੀ ਕਹਿੰਦੇ, ਲਬ ਪਾਪ ਦੁਇ ਰਾਜਾ ਮਹਿਤਾ।
ਹੁਣ ਆਪਾਂ ਕਿਤੇ ਜਾਈਏ ਤੇ ਆਪਾਂ ਸਹਿ ਸੁਭਾਈ ਪੁੱਛਦੇ ਹਾਂ, ਭਾਵੇਂ ਬੰਦਾ ਮਰਨੇ ਤੇ ਜਾ ਕੇ ਬੈਠਾ ਹੋਵੇ ਨਾ, ਉੱਥੇ ਵੀ ਕੁਝ ਸਮਾਂ ਗੱਲਾਂ ਬਾਤਾਂ ਫਾਰਮੈਲਿਟੀ ਜਿਹੜੀ ਹੈ ਵੀ ਬੜਾ ਮਾੜਾ ਹੋਇਆ, ਇਤਿਆਦਿ ਕੀ ਫਾਰਮੈਲਿਟੀ ਦੀਆਂ ਗੱਲਾਂ ਕਰਦਿਆਂ ਹੋਇਆਂ, ਭਾਵੇਂ ਨਾ ਚਾਹੁੰਦਿਆਂ ਹੋਇਆਂ ਵੀ ਬੰਦਾ ਕਰਦਾ ਹੈ। ਉਹਦੇ ਤੋਂ ਬਾਅਦ ਗੱਲ ਚੱਲਦੀ ਹੈ ਸਿਆਸਤ ਦੀ। ਉੱਥੇ ਬੈਠਿਆਂ ਹੋਇਆਂ ਤੁਹਾਡੀ ਕਿਹਦੀ ਸਰਕਾਰ ਹੈ, ਕਿਹੜਾ ਵਜ਼ੀਰ ਹੈ, ਕਿਹੜਾ ਅਹਿਲਕਾਰ ਹੈ, ਕਿਹੜਾ ਬੰਦਾ ਕਿਵੇਂ ਕੰਮ ਕਰਦਾ ਹੈ, ਕਿਹੜਾ ਚੰਗਾ ਹੈ, ਕਿਹੜਾ ਮਾੜਾ ਹੈ, ਗੱਲਾਂ ਦਾ ਸਿਲਸਿਲਾ ਤੁਰਦਾ ਹੈ। ਜਿਵੇਂ ਇੱਕ ਬਾਹਰੀ ਸਰਕਾਰ ਹੈ, ਉਹਦੇ ਵਜ਼ੀਰ ਨੇ, ਪਿਆਦੇ ਹੈ, ਕੰਮ ਕਰਨ ਵਾਲੇ ਵੱਖਰੇ ਹੈ। ਉਵੇਂ ਸਤਿਗੁਰੂ ਕਹਿੰਦੇ ਬੰਦੇ ਦਾ ਜਿਹੜਾ ਮਨ ਹੈ ਨਾ, ਬੰਦੇ ਦੇ ਮਨ ਵਿੱਚ ਇੱਕ ਸਰਕਾਰ ਚੱਲਦੀ ਹੈ, ਉਹਦੇ ਵੀ ਅੱਗੇ ਵਜ਼ੀਰ ਰੱਖੇ ਹੋਏ ਨੇ, ਉਹਦੇ ਵੀ ਅੱਗੇ ਸਲਾਹਕਾਰ ਰੱਖੇ ਹੋਏ ਨੇ, ਉਹਦੇ ਵੀ ਅੱਗੇ ਵਰਕਰ ਰੱਖੇ ਹੋਏ ਨੇ ਕੰਮ ਕਰਨ ਵਾਲੇ। ਉੱਥੇ ਵੀ ਜਿਹੜੀ ਜਿਹੜੀ ਰਈਅਤ ਹੈ, ਕੁਝ ਤੇ ਗਿਆਨਵਾਨ ਵੀ ਹੁੰਦੀ ਹੈ ਤੇ ਕਈ ਵਾਰੀ ਫਿਰ ਉਹ ਰਈਅਤ ਅੰਧੀ ਵੀ ਹੁੰਦੀ ਹੈ। ਇਹ ਸਾਰੇ ਦ੍ਰਿਸ਼ਟਾਂਤ ਨੂੰ ਸਤਿਗੁਰੂ ਜੀ ਨੇ ਪੇਸ਼ ਕੀਤਾ। ਆਖਿਆ ਲਬ ਪਾਪ ਦੋਏ ਰਾਜਾ ਮਹਿਤਾ। ਲਬ ਪਾਪ ਰਾਜਾ ਹੈ, ਲਬ ਭਾਵ ਚਸਕੇ, ਤੇ ਪਾਪ ਕੀ ਹੈ? ਉਹਦਾ ਵਜ਼ੀਰ ਮਹਿਤਾ। ਲਬ ਪਾਪ ਦੋਏ ਰਾਜਾ ਮਹਿਤਾ। ਹੁਣ ਜਦੋਂ ਚਸਕੇ ਰਾਜਾ ਹੈ ਤੇ ਉਹਦਾ ਸਲਾਹਕਾਰ ਪਾਪ ਹੈ, ਤੇ ਕੀ ਹੋਏਗਾ? ਮਹਾਰਾਜ ਸਤਿਗੁਰੂ ਕਹਿੰਦੇ ਕੂੜ ਹੋਆ ਸਿਕਦਾਰ, ਤੇ ਕੂੜ ਦਾ ਸਾਰੇ ਪਾਸੇ ਬੋਲਬਾਲਾ ਹੋਇਆ ਪਿਆ। ਫਿਰ ਕਹਿੰਦੇ ਸਲਾਹਕਾਰ ਵੀ ਇੱਕ ਜ਼ਰੂਰੀ ਹੁੰਦਾ ਹੈ ਨਾ ਮੰਤਰੀ ਮੰਡਲ ਵਿੱਚ, ਮੰਤਰੀ ਹੁੰਦਾ ਹੀ ਇਸੇ ਕਰਕੇ ਵੈਸੇ ਸਲਾਹ ਦੇਣ ਵਾਲਾ। ਤੇ ਸਲਾਹਕਾਰ ਕਿਹਨੂੰ ਰੱਖੇ? ਕਹਿੰਦੇ ਕਾਮ ਨੇਬ ਸਦ ਪੁੱਛੀਐ, ਬਹਿ ਬਹਿ ਕਰੇ ਵਿਚਾਰ। ਕਹਿੰਦੇ ਪਹਿਲਾਂ ਹੀ ਭਲਾ ਨਹੀਂ ਸੀ, ਪਹਿਲਾਂ ਹੀ ਜਿਹੜਾ ਚਸਕੇ ਉਹਨਾਂ ਦਾ ਰਾਜ ਹੈ ਤੇ ਪਾਪ ਜਿਹੜਾ ਹੈ ਉਹਨਾਂ ਦਾ ਵਜ਼ੀਰ ਹੈ। ਤੇ ਫਿਰ ਕਹਿੰਦੇ ਅਗਲੀ ਗੱਲ ਰੱਖੀ ਹੈ, ਜਿਹੜਾ ਸਲਾਹਕਾਰ ਰੱਖਿਆ ਉਹ ਰੱਖ ਲਿਆ ਕਾਮ। ਤੇ ਹੁਣ ਭਲੇ ਦੀ ਆਸ ਵੇਖੋ, ਹੁਣ ਕੀ ਵਾਪਰ ਰਿਹਾ? ਕਾਮ ਨੇਬ ਸਦ ਪੁੱਛੀਐ, ਬਹਿ ਬਹਿ ਕਰੇ ਵਿਚਾਰ। ਹੁਣ ਇਹਨਾਂ ਨੇ ਨਾ ਅੰਦਰ ਮਨ ਦੇ ਅੰਦਰ ਐ ਕੋਹਰਾਮ ਮਚਾਇਆ ਪਿਆ। ਇਹਨਾਂ ਨੇ ਅੱਖਾਂ ਨੂੰ ਚੰਗੇ ਪਾਸੇ ਨਹੀਂ ਲੱਗਣ ਦਿੱਤਾ, ਇਹਨਾਂ ਨੇ ਕੰਨਾਂ ਨੂੰ ਚੰਗੇ ਪਾਸੇ ਨਹੀਂ ਲੱਗਣ ਦਿੱਤਾ, ਇਹਨਾਂ ਨੇ ਰਸਨਾ ਨੂੰ ਚੰਗੇ ਪਾਸੇ ਨਹੀਂ ਲੱਗਣ ਦਿੱਤਾ। ਇਹਨਾਂ ਸਾਰੇ ਸਰੀਰ ਦੇ ਵਿੱਚ ਐ ਖਲਬਲੀ ਮਚਾ ਕੇ ਰੱਖੀ ਹੈ, ਕਿਉਂਕਿ ਰਾਜ ਹੈ ਇਹਨਾਂ ਦਾ ਸਰੀਰ।
ਤੇ ਜਿੰਨਾ ਚਿਰ ਇਹਨਾਂ ਦਾ ਰਾਜ ਹੈ ਉਤਨਾ ਸਮਾਂ ਭਲੇ ਦੀ ਆਸ ਨਹੀਂ ਕੀਤੀ ਜਾ ਸਕਦੀ। ਚਲੋ ਅੱਗੇ ਆਖਿਆ ਵੀ ਫਿਰ ਨਾ ਕਈ ਵਾਰੀ ਆਸੇ-ਪਾਸੇ ਸਮਾਜ ਵਿੱਚ ਕ੍ਰਾਂਤੀਕਾਰੀ ਲੋਕ ਹੁੰਦੇ ਨੇ, ਉਹ ਕਹਿੰਦੇ ਨੇ ਵੀ ਇਹ ਕੰਮ ਬਹੁਤ ਮਾੜਾ ਹੋ ਰਿਹਾ ਹੈ, ਇਦਾਂ ਨਹੀਂ ਹੋਣਾ ਚਾਹੀਦਾ, ਆਪਾਂ ਇਸ ਸਰਕਾਰ ਨੂੰ ਪਲਟਦੇ ਹਾਂ, ਇਸ ਸਰਕਾਰ ਨੂੰ ਪਲਟਦੇ ਹਾਂ। ਗਿਆਨਵਾਨ ਲੋਕ ਇਕੱਠੇ ਹੋਏ, ਕ੍ਰਾਂਤੀਕਾਰੀ ਲੋਕ ਇਕੱਠੇ ਹੋਏ ਤੇ ਉਹਨਾਂ ਨੇ ਵਿਰੋਧ ਕੀਤਾ ਤੇ ਚਲੋ ਤਾਂ ਜਿਹੜਾ ਹੈ ਸਰਕਾਰਾਂ ਦੇ ਵੀ ਪਲਟ ਜਾਂਦੇ ਨੇ। ਪਰ ਗੁਰਦੇਵ ਪਾਤਸ਼ਾਹ ਮਹਾਰਾਜ ਸਤਿਗੁਰੂ ਕਹਿੰਦੇ ਉਦੋਂ ਭੱਠਾ ਹੋਰ ਬਹਿ ਗਿਆ। ਅੰਧੀ ਰਈਅਤ ਗਿਆਨ ਵਿਹੂਣੀ, ਗਿਆਨ ਤੋਂ ਸਖਣੀ। ਕਹਿੰਦੇ ਜਿਹੜੀ ਰਈਅਤ ਸੀ ਉਹ ਵੀ ਗਿਆਨ ਤੋਂ ਸਖਣੀ ਹੈ। ਉਹਨੂੰ ਗੁਰੂ ਸਾਹਿਬ ਨੇ ਇੱਕ ਸ਼ਬਦ ਵਿੱਚ ਇਉਂ ਪਰੋਇਆ, ਆਖਿਆ ਨੈਨੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸ਼ਰਵਨ ਸੋਏ ਸੁਨ ਨਿੰਦ ਵਿਚਾਰ, ਰਸਨਾ ਸੋਈ ਲੋਭ ਮੀਠੇ ਸਾਧ ਮਨ ਸੋਇਆ ਮਾਇਆ ਬਿਸਮਾਦ। ਕਹਿੰਦੇ ਅੱਖਾਂ ਆਪਣਾ ਪਰਾਇਆ ਤੱਕਣ ਵਿੱਚ ਰੁੱਝੀਆਂ ਪਈਆਂ ਨੇ, ਇਹ ਇਹੋ ਰਈਅਤ ਹੈ, ਇਹਨਾਂ ਇਹਨਾਂ ਨੇ ਗਿਆਨ ਇਕੱਠਾ ਕਰਕੇ ਲੈ ਜਾਣਾ ਇਹਨਾਂ ਅੰਦਰ। ਕਹਿੰਦੇ ਇਹ ਤੇ ਅੰਨੀ ਹੋਈ ਪਈ ਹੈ, ਇਹਨਾਂ ਨੂੰ ਧੁੰਦਲਾ ਦਿਸਦਾ ਹੈ, ਇਹਨੂੰ ਤੇ ਦਿਸਦਾ ਹੀ ਕੁਛ ਨਹੀਂ ਹੈ। ਅੰਧੀ ਰਈਅਤ ਗਿਆਨ ਵਿਹੂਣੀ, ਪਾਹਿ ਭਰੇ ਮੁਰਦਾਰ। ਫਿਰ ਕਹਿੰਦੇ ਗਿਆਨੀ ਨੱਚੈ ਵਾਦਾ ਗਾਵੈ ਜੋਧਾਂ ਕਾ ਵਿਚਾਰ। ਗਿਆਨੀ ਤੋਂ ਭਾਵ ਹੈ ਗਿਆਨਵਾਨ, ਜਿਹੜੇ ਕਹਿੰਦੇ ਆ ਵੀ ਸਾਨੂੰ ਬਹੁਤ ਗਿਆਨ ਹੈ, ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ ਵੀ ਜਿਹੜੇ ਕਹਿੰਦੇ ਆ ਅੱਜ ਦੇ ਦੌਰ ਅਨੁਸਾਰ ਵੇਖੀਏ, ਜਿਹੜੇ ਕਹਿੰਦੇ ਅਸੀਂ ਵੈਲ ਐਜੂਕੇਟਡ ਹਾਂ, ਸਾਨੂੰ ਪਤਾ ਹੈ ਚੰਗਾ ਮਾੜਾ, ਸਾਨੂੰ ਪਤਾ ਹੈ ਕੀ ਸੰਸਾਰ ਦੇ ਅੰਦਰ ਵਰਤ ਰਿਹਾ। ਸਤਿਗੁਰੂ ਕਹਿੰਦੇ ਉਹ ਗਿਆਨਵਾਨ ਹੋ ਕੇ ਵੀ ਸਵੇਰੇ ਨੌ ਵਜੇ ਜਾਂਦੇ ਨੇ ਤੇ ਸ਼ਾਮੀ ਪੰਜ ਵਜੇ ਦੇ ਬੰਧਨ ਵਿੱਚ ਬੱਝ ਗਏ ਨੇ। ਗਿਆਨੀ ਨੱਚੈ ਵਾਦਾ ਗਾਵੈ ਰੂਪ ਕਰੇ ਸ਼ਿੰਗਾਰ। ਇਹ ਆਪਣੇ ਆਪਣੇ ਪੇਟ ਭਰਨ ਦੇ ਲਈ ਉਹ ਕਹਿੰਦਾ ਵੀ ਸਾਨੂੰ ਚੰਗੀ ਪੈਕੇਜ ਮਿਲ ਗਿਆ, ਇਸ ਤੋਂ ਗਾਂਹ ਤੇ ਉਹਨਾਂ ਵੀ ਗੱਲ ਨਹੀਂ ਕੀਤੀ ਵੀ ਉਹਨਾਂ ਨੇ ਕੋਈ ਗੱਲ ਕੀਤੀ ਹੋਵੇ ਵੀ ਨਹੀਂ ਇਹ ਜਿਹੜਾ ਰਾਜ ਚੱਲ ਰਿਹਾ ਹੈ ਮਨ ਦੇ ਅੰਦਰ ਇਹਨੂੰ ਪਲਟ ਦਿੱਤਾ ਜਾਏ, ਨਹੀਂ ਇਦਾਂ ਦੀ ਕੋਈ ਵਿਚਾਰ ਨਹੀਂ। ਉਹ ਵੀ ਇੱਕ ਬੰਧਨ ਵਿੱਚ ਬੱਝ ਗਏ ਨੇ ਵੀ ਚੰਗਾ ਪੈਕੇਜ ਮਿਲ ਗਿਆ ਹੈ, ਪਰਿਵਾਰ ਹੈ, ਧੀਆਂ ਪੁੱਤਰ ਹੈ, ਸਾਰਿਆਂ ਦੀ ਪਾਲਣਾ ਕਰਨੀ ਹੈ, ਚਲੋ ਚੱਲੀ ਜਾਂਦਾ, ਛੱਡੋ ਖਹਿੜਾ। ਫਿਰ ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਉੱਚੇ ਕੂਕੈ ਵਾਦਾ ਗਾਵੈ ਜੋਧਾਂ ਕਾ ਵਿਚਾਰ। ਜਿਨ੍ਹਾਂ ਨੇ ਕੁਝ ਬੋਲਣਾ ਸੀ ਉਹ ਕਹਿੰਦੇ ਯੋਧਿਆਂ ਦੀ ਵਾਰਾਂ ਗਾ ਕੇ ਟਾਈਮ ਸਾਰਨ ਲੱਗ ਪਏ।
ਉਹ ਕਹਿੰਦੇ ਛੱਡੋ, ਉਹਨਾਂ ਦਾ ਰਾਜ ਹੈ, ਉਹਨਾਂ ਦਾ ਪਾਪ ਹੈ, ਉਹਨਾਂ ਦਾ ਸਾਰਾ ਕੁਝ ਹੈ। ਪਾਸੇ ਹੋ ਗਏ। ਫਿਰ ਕਹਿੰਦੇ ਪੰਡਤ ਮੂਰਖ ਪੰਡਤ ਹਿਕਮਤ ਹੁਜਤ ਸੰਜੇ ਕਰੇ ਪਿਆਰ। ਪੰਡਤ ਦੀ ਗੱਲ ਕੀਤੀ ਹੈ, ਬਣਦਾ ਤੇ ਉਹ ਵੀ ਆਪਣੇ ਆਪ ਵਿਦਵਾਨ ਹੈ, ਮੂਰਖ ਪੰਡਤ, ਪਰ ਕਹਿੰਦੇ ਹਿਕਮਤ ਹੁਜਤ, ਉਹਨੂੰ ਵੀ ਚਲਾਕੀਆਂ ਚੁਸਤੀਆਂ ਤੇ ਮਾਇਆ ਇਕੱਠੀ ਕਰਨ ਤੋਂ ਵਿਹਲ ਹੀ ਨਹੀਂ ਮਿਲਿਆ। ਉਹ ਵੀ ਆਪਣੇ ਗਿਆਨ ਨੂੰ ਕੇਵਲ ਸ਼ਰਾਰਤਾਂ ਤੇ ਚਲਾਕੀਆਂ ਤੇ ਲੋਕਾਂ ਤੇ ਭਰਮ ਬਣਾਉਣ ਲਈ ਹੀ ਵਰਤਦਾ ਰਿਹਾ ਹੈ। ਉਹਨੇ ਵੀ ਲੋਕਾਂ ਨੂੰ ਡਰਾ ਡਰਾ ਕੇ ਰੱਖਿਆ ਹੈ ਵੀ ਤੁਸੀਂ ਆਹ ਕਰ ਦਿਓ ਤੁਹਾਨੂੰ ਇਹ ਪਾਪ ਲੱਥ ਜਾਏਗਾ, ਇੱਥੇ ਦਾਨ ਕਰ ਦਿਓ ਤੁਹਾਡਾ ਆਹ ਜੀਵਨ ਦਾ ਸਬਰ ਜਾਏਗਾ, ਇੱਥੇ ਜਾ ਕੇ ਸਿਰ ਕਰ ਵੱਤ ਧਰਾਏ, ਇੱਥੇ ਜਾ ਕੇ ਤੁਸੀਂ ਆਪਣੇ ਜੀਵਨ ਨੂੰ ਬਲੀਦਾਨ ਕਰ ਦਿਓ ਤੇ ਤੁਹਾਨੂੰ ਅਗਲੇ ਜਨ ਅਗਲੇ ਜਨਮ ਵਿੱਚ ਜੰਨਤ ਮਿਲ ਜਾਏਗੀ। ਇਹ ਤੇ ਆਦਿ ਗੱਲਾਂ ਉਹ ਵੀ ਕਰਦਾ ਰਿਹਾ ਤੇ ਲੋਕਾਂ ਨੂੰ ਲੁੱਟਣ ਦਾ ਕੰਮ ਜਾਰੀ ਰੱਖਿਆ। ਮੂਰਖ ਪੰਡਤ ਹਿਕਮਤ ਹੁਜਤ ਸੰਜੈ ਕਰੇ ਪਿਆਰ। ਧਰਮੀ ਧਰਮ ਕਰੈ ਗਾਵਾਵੈ ਮੰਗੈ ਮੋਖ ਦੁਆਰ। ਧਰਮੀ ਜਿਹੜਾ ਮਾਇਆ, ਉਹਨੇ ਵੀ ਆਪਣੇ ਆਪ ਨੂੰ ਨਿਸ਼ਕਾਮ ਨਹੀਂ ਰੱਖਿਆ। ਉਹ ਵੀ ਧਰਮ ਇਸ ਕਰਕੇ ਕਰ ਰਿਹਾ ਹੈ, ਮੰਗੈ ਮੋਖ ਦਵਾਰ। ਉਹ ਵੀ ਧਰਮ ਜੇ ਕਰ ਰਿਹਾ ਹੈ, ਧਰਮ ਦੇ ਕੰਮ ਕਰ ਰਿਹਾ ਹੈ ਤੇ ਇਸ ਕਰਕੇ ਕਰ ਰਿਹਾ ਹੈ ਵੀ ਇਹਨਾਂ ਕੰਮਾਂ ਦੇ ਵਿੱਚ, ਇਹਨਾਂ ਕੰਮਾਂ ਦੇ ਰਾਹੀਂ ਮੈਨੂੰ ਮੁਕਤੀ ਦਾ ਦਵਾਰ ਮਿਲ ਜਾਏਗਾ। ਗੁਰੂ ਸਾਹਿਬ ਕਹਿੰਦੇ ਫਿਰ ਜੀਵਨ ਨਿਸ਼ਕਾਮ ਤਾਂ ਨਾ ਹੋਇਆ, ਇਹ ਤਾਂ ਕਿਸੇ ਸਵਾਰਥ ਦਾ ਬੱਝਾ ਹੈ। ਇਹ ਤਾਂ ਆਇਆ ਵੀ ਗੁਰੂ ਦੇ ਕੋਲ ਹੈ ਤੇ ਕਿਸੇ ਸਵਾਰਥ ਕਰਕੇ ਆਇਆ ਵੀ ਗੁਰੂ ਮੈਨੂੰ ਆਹ ਦੇ ਦੇ ਤੇ ਮੈਂ ਇੰਨੇ ਦਿਨ ਹਾਜ਼ਰੀ ਭਰ ਦਿਆਂਗਾ। ਸਤਿਗੁਰੂ ਜੀ ਤੁਸੀਂ ਇਹ ਜੀਵਨ ਦੀ ਇੱਛਾ ਪੂਰੀ ਕਰ ਦਿਓ ਤਾਂ ਮੈਂ ਇੰਨੇ ਦਿਨ ਪਾਠ ਕਰਾਂਗਾ। ਮਾਫ ਕਰਨਾ, ਗੱਲ ਹੋ ਸਕਦਾ ਕੌੜੀ ਹੈ, ਪਰ ਬੰਦੇ ਨੇ ਨਾ ਸੌਦਾ ਕਰ ਲਿਆ ਕਿ ਮਹਾਰਾਜ ਤੁਸੀਂ ਐਂ ਕਰ ਦਿਓ ਤੇ ਮੈਂ ਐਂ ਕਰ ਦਿਆਂਗਾ। ਨਿਸ਼ਕਾਮ ਹੋ ਕੇ ਤੇ ਆਏ ਨਹੀਂ, ਆਪਣਾ ਸੁਆਉ ਲੈ ਕੇ ਆਏ, ਆਪਣੇ ਸੁਆਏ ਆਏ ਬਹੇ ਗੁਰ ਆਗੈ। ਪਤਾ ਕਿੱਦਾਂ ਬਹਿੰਦੇ ਨੇ? ਜਿਉਂ ਬਗਲ ਸਮਾਧ ਲਗਾਈਏ। ਕਹਿੰਦੇ ਜਿਵੇਂ ਬਗਲਾ ਜਿਹੜਾ ਪਾਣੀ ਵਿੱਚ ਇੱਕ ਲੱਤ ਤੇ ਖਲੋ ਜਾਂਦਾ ਹੈ ਨਾ, ਕਾਹਦੇ ਵਾਸਤੇ ਖਲੋਤਾ ਹੈ? ਆਸੇ-ਪਾਸੇ ਜਿਹੜੀਆਂ ਡੱਡੀਆਂ ਮੱਛੀਆਂ ਫਿਰ ਰਹੀਆਂ ਨਾ, ਉਹਨੂੰ ਲੱਗਦਾ ਹੈ ਵੀ ਬੜੀ ਬਿਰਤੀ ਜੁੜੀ ਹੈ ਇਹ, ਤੇ ਅੱਖਾਂ ਬੰਦ ਕਰਕੇ ਇੱਕ ਲੱਤ ਤੇ ਹੋ ਕੇ ਪਾਣੀ ਵਿੱਚ ਖਲੋਤਾ ਹੈ।
ਤੇ ਪਰ ਸਤਿਗੁਰੂ ਕਹਿੰਦੇ ਆਇਆ ਕਾਹਦੇ ਵਾਸਤੇ ਹੈ? ਆਪਣੇ ਸਵਾਏ, ਆਪਣੇ ਸਵਾਰਥ ਕਰਕੇ ਆਇਆ। ਇਹ ਨਹੀਂ ਹੈ ਵੀ ਉਹ ਕਿਸੇ ਭਗਤੀ ਤੇ ਨਿਸ਼ਕਾਮ ਹੋ ਕੇ ਖਲੋਤਾ ਹੈ। ਨਹੀਂ, ਗੁਰਦੇਵ ਸਾਹਿਬ ਸਤਿਗੁਰੂ ਕਹਿੰਦੇ ਬੰਦੇ ਦੀ ਹਾਲਤ ਵੀ ਇਦਾਂ ਦੀ ਹੈ। ਇਹ ਵੀ ਜੇ ਗੁਰੂ ਦੇ ਕੋਲ ਬੈਠਾ ਹੈ, ਜੇ ਤੇ ਵਾਕਈ ਜਗਿਆਸਾ ਦੇ ਭਾਵ ਨਾਲ ਆਇਆ, ਜੇ ਤੇ ਵਾਕਈ ਗੁਰੂ ਦੀ ਸੰਗਤ ਦੇ ਭਾਵ ਨਾਲ ਆਇਆ, ਜੇ ਵਾਕਿਆ ਹੀ ਜੀਵਨ ਗੁਰੂ ਨੂੰ ਸਮਰਪਿਤ ਹੋਣ ਆਇਆ, ਗੁਰੂ ਤੋਂ ਸੁਣਨ ਆਇਆ, ਗੁਰੂ ਦੀ ਮੰਨਣ ਆਇਆ, ਤੇ ਐ ਸਤਿਗੁਰੂ ਨੇ ਉਹਨੂੰ ਦੋਵੇਂ ਹੱਥ ਕਲਾਵੇ ਵਿੱਚ ਲੈਂਦਿਆਂ ਬਾਹਾਂ ਉਲਾਰ ਕੇ ਆਖਿਆ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਉਹਨੂੰ ਸਤਿਗੁਰੂ ਨੇ ਗਲ ਵਕੜੀ ਨਾਲ ਲਾਇਆ, ਕੰਠ ਲਾਏ ਅਵਗੁਣ ਸਭ ਮੇਟੇ, ਦਇਆਲ ਪੁਰਖ ਬਖਸ਼ਾਂ। ਉਹ ਇਦਾਂ ਆਇਆ ਤੇ ਸਤਿਗੁਰੂ ਨੇ ਆਖਿਆ ਵੀ ਇਹ ਸ਼ਬਦ ਤੁਸੀਂ ਹੁਕਮ ਦੇ ਰੂਪ ਵਿੱਚ ਵੀ ਸ਼ਰਵਣ ਕਰਦੇ ਹੋ। ਮਹਾਰਾਜ ਸਤਿਗੁਰੂ ਕਹਿੰਦੇ ਜੇ ਗੁਰੂ ਕੋਲ ਆਉਣਾ ਹੈ, ਨਿਰਬਾਨ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਮਹਾਰਾਜ ਕਹਿੰਦੇ ਐ ਨਿਸ਼ਕਾਮਤਾ ਦੇ ਸਹਿਤ, ਨਿਸ਼ਕਾਮਤਾ ਦੇ ਸਹਿਤ। ਤੇ ਇੱਥੇ ਬੰਦਾ ਸਾਰਾ ਦਿਨ ਗੁਰਦੁਆਰੇ ਸੇਵਾ ਕਰਦਾ ਹੈ ਨਾ, ਲੰਗਰ ਵਿੱਚ ਸੇਵਾ ਕਰਦਾ ਹੈ, ਜੋੜਿਆਂ ਦੀ ਸੇਵਾ ਕਰਦਾ ਹੈ, ਗੁਰੂ ਦਵਾਰ ਦੇ ਉੱਤੇ ਕੋਈ ਵੀ ਸੇਵਾ ਕਰਦਾ ਤੇ ਜੇ ਜਾਣ ਲੱਗਿਆ ਉਹਨੂੰ ਸਰੋਪਾ ਨਾ ਜੁੜੇ ਭਲਾ, ਜੇ ਜਾਣ ਲੱਗਿਆ ਕੌਲੀ ਦਾਲ ਦੀ ਨਾ ਦਿੱਤੀ ਜਾਏ ਉਹਨੂੰ, ਉਹਦਾ ਮੁੱਖ ਵੇਖੋ, ਉਹ ਵੇਖੋ ਕਿੱਡਾ ਭਰਿਆ ਪੀਤਾ ਹੈ ਵੀ ਮੈਂ ਸਾਰਾ ਦਿਨ ਲੰਘਾਤਾ ਹੈ ਸੇਵਾ ਕਰਦੇ, ਸਾਰਾ ਦਿਨ ਲੰਘਾਇਆ। ਤੁਸੀਂ ਇਹ ਤੇ ਛੱਡੋ, ਹਉਮੈ ਜਿਹੜੀ ਹੈ ਕਿੰਨੀ ਸੂਖਮ ਕੰਮ ਕਰਦੀ ਹੈ। ਜਿਹੜਾ ਬੰਦਾ ਜਿੱਥੇ ਸੇਵਾ ਕਰਦਾ ਹੈ ਨਾ, ਜੇ ਉੱਥੇ ਉਹਨੂੰ ਸੇਵਾ ਨਾ ਮਿਲੇ, ਮੰਨ ਲਓ ਸਾਨੂੰ ਬੋਲਣ ਵਾਲਿਆਂ ਨੂੰ ਮੈਕ ਨਾ ਮਿਲੇ, ਉਹਨਾਂ ਲੈ ਸੱਦ ਲੈ ਤੇ ਲਿਆ ਤੇ ਟਾਈਮ ਦਿੱਤਾ ਹੀ ਨਹੀਂ ਇਹਨਾਂ ਨੇ। ਜਿਹੜਾ ਬੰਦਾ ਜਿੱਥੇ ਸੇਵਾ ਕਰਦਾ ਹੈ, ਜੇ ਭਾਂਡਿਆਂ ਦੀ ਸੇਵਾ ਕਰਦਾ ਹੈ, ਉਹ ਅਗਲੇ ਪਾਸੇ ਬਹਿ ਕੇ ਕਰਦਾ ਹੈ ਤੇ ਉਹ ਕਹਿੰਦਾ ਮੇਰੀ ਸੇਵਾ ਇੱਥੇ ਹੀ ਹੈ, ਮੈਂ ਇੱਥੇ ਹੀ ਬਹਿਣਾ ਹੈ। ਜਿਹੜਾ ਲੰਗਰ ਦੇ ਵਿੱਚ ਖੀਰ ਦੀ ਬਾਲਟੀ ਵਰਤਾਉਂਦਾ ਹੈ, ਉਹ ਵੀ ਕਹਿੰਦਾ ਵੀ ਮੈਂ ਖੀਰ ਹੀ ਵਰਤਾਉਣਾ ਹੈ, ਪ੍ਰਸ਼ਾਦੇ ਨਹੀਂ ਮੈਂ ਵਰਤਾ ਸਕਦਾ। ਇਹਨੇ ਖੀਰ ਦੀ ਬਾਲਟੀ ਕਿਉਂ ਫੜ ਲਈ? ਕਿੰਨੀ ਹਉਮੈ ਕੰਮ ਕਰਦੀ ਹੈ ਸਾਡੇ ਜੀਵਨ ਵਿੱਚ। ਅਸੀਂ ਸੇਵਾ ਦੇ ਭਾਵ ਨਾਲ ਨਾਲ ਆਏ ਹਾਂ ਤੇ ਗੁਰੂ ਅਮਰਦਾਸ ਸਾਹਿਬ ਸਤਿਗੁਰੂ ਜੀ ਦੀ ਪਾਵਨ ਬਾਣੀ ਦਾ ਪਾਠ ਤੁਸੀਂ ਨਿਤਨੇਮ ਵਿੱਚ ਕਰਦੇ ਹੋ। ਸਤਿਗੁਰੂ ਪਤਾ ਕੀ ਕਹਿੰਦੇ? ਕਰਮੀ ਸਹਿਜ ਨਾ ਉਪਜੈ, ਕਰਮੀ ਕੰਮ ਕੀਤਿਆਂ ਸਹਿਜ ਪੈਦਾ ਹੋਏਗਾ। ਸਹਿਜ ਪੈਦਾ ਕਿਵੇਂ ਹੋਏਗਾ? ਮਹਾਰਾਜ ਕਹਿੰਦੇ ਸਹਿਜ ਉਦੋਂ ਹੀ ਜੀਵਨ ਦੇ ਵਿੱਚ ਪੈਦਾ ਹੋਏਗਾ ਜਦੋਂ ਗੁਰੂ ਦਾ ਸ਼ਬਦ ਵਸੇਗਾ। ਰਸਨਾ ਗੁਣ ਗੋਪਾਲ ਨਿਧ ਗਾਇਨ, ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੁਖ ਪਲਾਇਨ। ਮਹਾਰਾਜ ਕਹਿੰਦੇ ਆ ਜੁਗਤ ਸੀ, ਆ ਉਹ ਤਰੀਕਾ ਸੀ, ਪਰ ਨਹੀਂ ਬੰਦੇ ਨੇ ਕੀਤਾ। ਉਹ ਕਹਿੰਦੇ ਨਹੀਂ, ਮੈਨੂੰ ਜੁਗਤੀਆਂ ਵੱਧ ਪਤਾ ਹੈ। ਉਹਨੇ ਕੀਤਾ ਧਰਮੀ ਧਰਮ ਕਰੇ ਗਵਾਵੈ ਮੰਗੈ ਮੋਖ ਦਵਾਰ। ਅੱਗੇ ਆਖਿਆ ਜਤੀ ਸਦਾਵੈ ਜੁਗਤ ਨਾ ਜਾਣੈ, ਛੱਡ ਬਹਿ ਘਰ ਬਾਰ। ਕਿੰਨੇ ਸਨ ਵੇਖੋ ਜਿਨ੍ਹਾਂ ਨੇ ਘਰ ਦੇ ਘਰ ਤਿਆਗੇ। ਉਹ ਕਹਿੰਦੇ ਘਰ ਰਹਿ ਕੇ ਨਹੀਂ ਪਾਇਆ ਜਾ ਸਕਦਾ, ਕੰਨਾਂ 'ਚ ਮੁੰਦਰਾਂ ਪਾਈਆਂ, ਜੰਗਲਾਂ ਬੇਲਿਆਂ ਵਿੱਚ ਜਾ ਕੇ ਵੜ ਗਏ, ਪਹਾੜਾਂ ਦੀਆਂ ਕੁੰਦਰਾਂ 'ਚ ਜਾ ਕੇ ਫਸੇ। ਆਖਿਆ ਅਸੀਂ ਮੋਨੀ ਰਹਿਣਾ ਹੈ, ਆਖਿਆ ਅਸੀਂ ਵੇਖਣਾ ਨਹੀਂ ਹੈ, ਆਖਿਆ ਅਸੀਂ ਨਾਦ ਨਹੀਂ ਸੁਣਨਾ, ਆਖਿਆ ਅਸੀਂ ਕੁਝ ਖਾਣਾ ਪੀਣਾ ਨਹੀਂ ਹੈ। ਜਤੀ ਸਦਾਵੇਂ ਜੁਗਤ ਨਾ ਜਾਣੈ, ਛੱਡ ਬਹਿ ਘਰ ਬਾਰ। ਉਹ ਸੰਸਾਰ ਦੇ ਵਿੱਚ ਤੁਰ ਪਏ ਤੇ ਗੁਰੂ ਸਾਹਿਬ ਜੀ ਦੀ ਪਾਵਨ ਬਾਣੀ ਉਹਨਾਂ ਨੂੰ ਆਖਦੀ ਹੈ, ਪੂਅਰ ਤਾਪ ਗਿਰੀ ਕੇ ਬਸਤਰਾ, ਅਪਦਾ ਕਾ ਮਾਰਿਆ ਗ੍ਰਹਿ ਤੇ ਨਸਤਾ, ਦੇਸ਼ ਛੋੜ ਪਰਦੇਸ਼ੇ ਧਾਇਆ, ਪੰਚ ਚੰਡਾਲ ਨਾਲੇ ਲੈ ਆਇਆ। ਕਹਿੰਦੇ ਪੰਜ ਵਿਕਾਰਾਂ ਇਸੇ ਕਰਕੇ ਭੱਜਿਆ ਸੀ ਵੀ ਘਰ ਮਾਇਆ ਆ, ਘਰ ਕ੍ਰੋਧ ਆਉਂਦਾ ਹੈ, ਘਰ ਲੋਭ ਆਉਂਦਾ ਹੈ, ਘਰ ਹਉਮੈ ਆਉਂਦੀ ਹੈ, ਇਸੇ ਕਰਕੇ ਸੰਸਾਰ ਤੋਂ ਪਰੋਖੇ ਰਹਿਣ ਦੀ ਹਿੱਤ ਕੀਤੀ ਹੈ ਆਪਣੇ ਜੀਵਨ ਦੇ ਵਿੱਚ। ਸਤਿਗੁਰੂ ਕਹਿੰਦੇ ਪੰਜ ਵਿਕਾਰ ਤੇ ਤਾਂ ਵੀ ਤੇਰੇ ਵਿੱਚ ਭਰੇ ਪਏ ਨੇ। ਪੰਜ ਵਿਕਾਰਾਂ ਨੂੰ ਤੇ ਉਸੇ ਤਰ੍ਹਾਂ ਨਾਲ ਚੁੱਕੀ ਫਿਰ ਰਹੇ। ਇਹ ਵਿਕਾਰਾਂ ਨੂੰ ਛੱਡਣ ਦੀ ਤਸਲੀਮ ਤਾਂ ਤੂੰ ਕੀਤੀ ਨਹੀਂ ਹੈ। ਤੇ ਵੇਖੋ ਸੰਨਿਆਸੀ ਜੋਗੀ ਜੇ ਜੰਗਲਾਂ ਬੇਲਿਆਂ ਦੇ ਵਿੱਚ ਗਏ ਨਾ, ਉਹ ਜਦੋਂ ਵਾਪਸ ਪਰਤ ਕੇ ਆਏ ਨੇ, ਉਹਨਾਂ ਨੇ ਬਹੁਤ ਕੁਝ ਪਾਉਣ ਦਾ ਰਾਹ ਅਖਤਿਆਰ ਕਰ ਦਿੱਤਾ ਹੈ। ਗਏ ਤਾਂ ਸੀ ਛੱਡ ਕੇ, ਪਰ ਜਦੋਂ ਵਾਪਸ ਪਰਤ ਕੇ ਆਏ ਤੇ ਬਹੁਤ ਕੁਝ ਪਾਉਣ ਦਾ ਰਾਹ ਜਿਹੜਾ ਉਹਨਾਂ ਨੇ ਬਣਾ ਦਿੱਤਾ ਹੈ। ਉਹਨਾਂ ਦੇ ਮਨ ਵਿੱਚ ਚੇਤਨਤਾ ਰਹਿ ਗਈ। ਉਹਨਾਂ ਆਖਿਆ ਵੇਖਦੇ ਆ ਲੋਕ ਸਾਡਾ ਕਿਵੇਂ ਸਤਿਕਾਰ ਕਰਦੇ ਨੇ। ਛੱਡ ਕੇ ਗਏ ਸੀ, ਪਰ ਉੱਥੇ ਬੈਠਿਆਂ ਵੀ ਇਹ ਮਨ ਦੇ ਵਿੱਚ ਹੈ ਵੀ ਲੋਕ ਕਿਵੇਂ ਸਤਿਕਾਰ ਕਰਨਗੇ। ਜਤੀ ਸਦਾਵੈਂ ਜੁਗਤ ਨਾ ਜਾਣੈ, ਛੱਡ ਬਹੇ ਘਰ ਬਾਰ। ਫਿਰ ਮਹਾਰਾਜ ਗੁਰੂ ਨਾਨਕ ਸਾਹਿਬ ਕਹਿੰਦੇ ਸਭ ਕੋ ਪੂਰਾ, ਸਭ ਕੋ ਪੂਰਾ ਆਪੇ ਹੋਵੈ, ਘੱਟ ਨਾ ਕੋਈ ਆਖੇ। ਜੇ ਬੰਦੇ ਨੂੰ ਪੁੱਛ ਲਈਏ, ਕੋਈ ਕਹਿੰਦਾ ਵੀ ਮੇਰੇ ਚ ਔਗਣ ਹੈ, ਕੋਈ ਕਹਿੰਦਾ ਵੀ ਮੈਂ ਅਧੂਰਾ ਹਾਂ? ਕੋਈ ਨਹੀਂ ਕਹਿੰਦਾ। ਉਹ ਕਹਿੰਦਾ ਨਹੀਂ, ਮੈਂ ਤੇਰੇ ਨਾਲੋਂ ਚਾਰ ਰਤੀਆਂ ਗਾਂਹ ਆ, ਵੱਧ ਆ। ਸਭ ਕੋ ਪੂਰਾ ਆਪੇ ਹੋਵੈ, ਮਹਾਰਾਜ ਕਹਿੰਦੇ ਪੂਰਾ ਤੇ ਸਾਰਾ, ਹਰੇਕ ਬੰਦਾ ਕਹਿੰਦਾ ਵੀ ਮੈਂ ਪੂਰਾ ਹਾਂ। ਬੰਦਾ ਦੂਜੇ ਦੇ ਔਗਣਾਂ ਨੂੰ ਜੱਗ ਜ਼ਾਹਰ ਕਰਦਾ ਹੈ ਤੇ ਆਪ ਦੇ ਔਗਣ ਤੇ ਪਰਦਾ ਪਾਉਂਦਾ ਹੈ। ਇਹਨੇ ਕੀਤਾ ਹੈ, ਇਹਨੇ ਇੱਥੇ ਗਲਤੀ ਕੀਤੀ ਹੈ, ਆਪਣੀਆਂ ਗਲਤੀਆਂ ਨਹੀਂ, ਦੂਜੇ ਦੀਆਂ ਗਲਤੀਆਂ ਨੂੰ ਜੱਗ ਜ਼ਾਹਰ ਕਰਦਾ ਹੈ। ਤੇ ਗੁਰੂ ਨਾਨਕ ਸਾਹਿਬ ਸਤਿਗੁਰੂ ਜੀ ਕਹਿੰਦੇ ਬੰਦਿਆ ਪਤਾ ਤੇ ਉਦੋਂ ਲੱਗਣਾ ਹੈ, ਪਤ ਪਰਵਾਣਾ ਪਿੱਛੇ ਪਾਈਐ। ਪੱਤ ਕਹਿੰਦੇ ਇੱਜ਼ਤ ਨੂੰ, ਪਰਵਾਣਾ ਕਹਿੰਦੇ ਜਦੋਂ ਤੱਕੜੀ ਦੇ ਛਾਬੇ ਵਿੱਚ ਇੱਜ਼ਤ ਨੂੰ ਪਾ ਕੇ ਵੇਖਿਆ ਨਾ, ਪਤ ਪਰਵਾਣਾ ਪਿੱਛੇ ਪਾਈਐ ਨਾਨਕ ਤੋਲਿਆਂ ਜਾਪੈ। ਫਿਰ ਪਤਾ ਲੱਗਣਾ ਜਦੋਂ ਉਹ ਵੱਟਾ ਪਿਆ ਹੈ ਨਾ, ਵੇ ਫਿਰ ਪਤਾ ਲੱਗਣਾ ਹੈ ਵੀ ਤੂੰ ਉਸ ਤੋਲ ਦੇ ਉੱਤੇ ਪੂਰਾ ਉਤਰਦਾ ਹੈ ਕਿ ਨਹੀਂ ਉਤਰਦਾ। ਕਬੀਰ ਕਸੌਟੀ RAM ਕੀ ਝੂਠਾ, ਫਿਰ ਪਤਾ ਲੱਗਣਾ ਹੈ ਵੀ ਸੱਚਾ ਕਿੰਨਾ ਕੁ ਹੈ ਤੇ ਝੂਠਾ ਕਿੰਨਾ ਕੁ ਹੈ। ਫਿਰ ਪਤਾ ਲੱਗਣਾ ਹੈ ਜਦੋਂ ਉਸ ਤੋਲ ਤੋਂ ਤੇਰਾ ਜੀਵਨ ਘੱਟ ਹੋਇਆ। ਆਪਣੇ ਆਪ ਦੇ ਵਿੱਚ ਤਾਂ ਮਹਾਰਾਜ ਸਤਿਗੁਰੂ ਕਹਿੰਦੇ ਸਭ ਕੋ ਪੂਰਾ ਆਪੇ ਹੋਵੇ, ਘੱਟ ਨਾ ਕੋਈ ਆਖੇ, ਪਤ ਪਰਵਾਣਾ ਪਿੱਛੇ ਪਾਈਏ ਤਾਂ ਨਾਨਕ ਤੋਲਿਆਂ ਜਾਪੈ। ਫਿਰ ਪਤਾ ਲੱਗਣਾ ਹੈ ਵੀ ਤੋਲ ਕਿੰਨਾ ਘੱਟ ਹੈ, ਤੋਲ ਕਿੰਨਾ ਘੱਟ ਹੈ। ਉਹ ਪਰਮੇਸ਼ਰ ਸੱਤਾ ਜਿਹੜਾ ਸਮੁੱਚੀ ਕਾਇਨਾਤ ਨੂੰ ਪਾਲਣ ਵਾਲਾ ਹੈ, ਰਿਜ਼ਕ ਦੇਣ ਵਾਲਾ ਹੈ, ਆਹਾਰ ਦੇਣ ਵਾਲਾ ਹੈ। ਸਾਹਿਬ ਕਹਿੰਦੇ ਸਦਾ ਸਰਬਦਾ ਸਿੱਧ ਦਾਤਾ ਦਇਆਲੰ, ਉਹ ਦਇਆਵਾਨ ਹੈ, ਅਛੇਦੀ ਅਭੇਦੀ ਅਨਾਮੰ ਅਕਾਮੰ, ਉਹਨੂੰ ਛੇਦਿਆ ਨਹੀਂ ਜਾ ਸਕਦਾ, ਉਹਨੂੰ ਭੇਦਿਆ ਨਹੀਂ ਜਾ ਸਕਦਾ। ਉਹਨੂੰ ਕੇਵਲ ਜੇ ਮਨੁੱਖ ਤੂੰ ਕੁਝ ਦੇ ਸਕਦਾ ਤੇ ਆਪਾ ਸਮਰਪਣ ਕਰ ਦੇ, ਸਾਰਾ ਕੁਝ ਗੁਰੂ ਦੇ ਅੱਗੇ ਰੱਖ ਦੇ, ਸਾਰਾ ਕੁਝ ਉਹਦੇ ਅੱਗੇ ਰੱਖ ਕੇ ਆਖ, ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਉਹਦੇ ਮੂਹਰੇ ਖਲੋ ਕੇ ਆਖੀਏ ਆਦੇਸ਼ ਤਿਸੈ ਆਦੇਸ਼, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਮਹਾਰਾਜ ਸਤਿਗੁਰੂ ਜੀ ਤੁਹਾਨੂੰ ਸਦਾ ਨਮਸਕਾਰ ਹੈ। ਤੁਸੀਂ ਰਹਿਮਤ ਕੀਤੀ ਹੈ, ਤੁਸੀਂ ਰਹਿਮਤ ਕੀਤੀ, ਤੁਸੀਂ ਬਖਸ਼ਿਸ਼ ਕੀਤੀ ਹੈ, ਤੁਸੀਂ ਇਸ ਜੀਵਨ ਦੇ ਉੱਤੇ ਬਖਸ਼ਿਸ਼ ਵੀ ਕੀਤੀ ਹੈ, ਰਹਿਮਤ ਹੋਈ ਹੈ, ਤਾਂ ਇਹ ਜੀਵਨ ਗੁਰੂ ਦੇ ਸ਼ੁਕਰਾਨੇ ਵਿੱਚ ਆ ਕੇ ਜੁੜਿਆ ਹੈ। ਤਾਂ ਗੁਰੂ ਨੇ ਸਾਨੂੰ ਸੰਗਤ ਸੋਬਤ ਬਖਸ਼ਿਸ਼ ਕੀਤੀ ਹੈ। ਭਾਗਾਂ ਵਾਲਿਓ, ਸਵਾਰਥ ਲੈ ਕੇ ਆਉਣਾ ਇੱਕ ਗੱਲ ਹੈ, ਗੁਰੂ ਦੇ ਘਰ ਅੰਦਰ ਬਖਸ਼ਿਸ਼ਾਂ ਨੇ, ਗੁਰੂ ਦੇ ਘਰ ਅੰਦਰ ਦਿਆਲਤਾ ਹੈ, ਇੱਥੇ ਸੁਖਨਾ ਤੇ ਸਰਾਪ ਦੀ ਕੋਈ ਥਾਂ ਨਹੀਂ ਹੈ। ਇਸ ਗੱਲ ਨੂੰ ਜ਼ਿਹਨ ਵਿੱਚ ਪਾ ਕੇ ਤੁਰੀਏ। ਗੁਰੂ ਦੇ ਘਰ ਵਿੱਚ, ਗੁਰੂ ਨਾਨਕ ਸਾਹਿਬ ਜੀ ਦੇ ਘਰ ਵਿੱਚ ਸੁਖਨਾ ਤੇ ਸਰਾਫ ਦੀ ਕੋਈ ਥਾਂ ਨਹੀਂ ਹੈ। ਇੱਥੇ ਤਾਂ ਸਤਿਗੁਰੂ ਦੀ ਪਾਵਨ ਬਾਣੀ ਕਹਿੰਦੀ ਹੈ, ਸਾਹਿਬ ਹੋਏ ਦਇਆਲ ਕਿਰਪਾ ਕਰੇ ਤਾਂ ਸਾਈ ਕਾਰ ਕਰਾਏ ਸੀ। ਇੱਥੇ ਤਾਂ ਗੁਰੂ ਦੀ ਬਖਸ਼ਿਸ਼ੰਦਤਾ ਹੈ, ਇੱਥੇ ਤੇ ਗੁਰੂ ਦੀ ਦਇਆਲਤਾ ਹੈ, ਇੱਥੇ ਤੇ ਗੁਰੂ ਦੀ ਬਖਸ਼ਿਸ਼ ਇੰਨੀ ਵੱਡੀ ਹੈ। ਭਾਈ ਜੇਠਾ ਚੂਨਾ ਮੰਡੀ ਲਾਹੌਰ ਤੋਂ ਆਇਆ ਹੈ, ਗੁਰੂ ਅਮਰਦਾਸ ਸਾਹਿਬ ਲੈ ਕੇ ਆਏ। ਇੰਨੀ ਬਖਸ਼ਿਸ਼ ਹੋਈ, ਇੰਨਾ ਪ੍ਰਵਾਨ ਹੋਇਆ ਗੁਰੂ ਦੀਆਂ ਨਗਰਾਂ ਦੇ ਵਿੱਚ। ਤੇ ਫਿਰ ਗੁਰੂ ਦੀ ਪਾਵਨ ਬਾਣੀ ਦੇ ਇਹ ਬੋਲ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ। ਇਹ ਤੇ ਗੁਰੂ ਦੀ ਦ੍ਰਿਸ਼ਟੀ ਹੈ, ਇਹ ਤੇ ਗੁਰੂ ਦੀ ਮਿਹਰਾਮਤ ਹੈ, ਇਹ ਤੇ ਗੁਰੂ ਦੀ ਇੱਕ ਮਿਹਰਾਮਤ ਦੀ ਨਿਗਾਹ ਹੋ ਜਾਏ ਤੇ ਇਸ ਜੀਵਨ ਨੂੰ ਸੁਚੱਜਾ ਸੁਖੈਨ ਬਣਾਇਆ ਜਾ ਸਕਦਾ ਹੈ। ਸਾਹਿਬ ਕਿਰਪਾ ਕਰਨ। ਮਹਾਰਾਜ ਕਹਿੰਦੇ ਸਮਸਤੋ ਪਰਾਜੀ ਸਮਸਤ ਸਤਾਮੰ, ਉਸ ਪਰਮੇਸ਼ਰ ਨੂੰ ਸਦਾ ਨਮਸਕਾਰ ਕਰੀਏ ਜਿਨੇ ਸਾਡੇ ਜੀਵਨ ਨੂੰ ਸਵਾਸ ਦੇ ਕੇ ਇਸ ਸੰਸਾਰ ਦੇ ਅੰਦਰ ਭੇਜਿਆ। ਸਾਹਿਬ ਕਿਰਪਾ ਕਰਨ।